ਮੋਦੀ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਹੋਏ ਮਾਨ ਦੀ ਸਰਕਾਰ ਜਿਹੜੀ ਹੈ, ਇਹ ਵੀ ਤਿੰਨਾਂ ਚੌਂ ਬਾਰਡਰਾਂ ਦੇ ਉੱਤੇ ਜਿੱਥੇ ਅਸੀਂ ਬੈਠੇ ਹਾਂ, ਸਾਰੀ ਬਿਜਲੀ ਦੀ
ਕਿਸਾਨ ਜਥੇਬੰਦੀਆਂ ਵੱਲੋਂ ਫੋਟੋ ਖਿੱਚ, ਫੋਟੋ ਕਹਿੰਦੇ ਵੀਡੀਓ ਚੌਂਕ ਵਿਖੇ ਕੇਂਦਰ ਸਰਕਾਰ ਦਾ ਪੁਤਲਾ ਜਿਹੜਾ ਵਾ ਉਹ ਫੂਕਿਆ ਗਿਆ ਕਿ ਜੋ ਉਹਨਾਂ ਦੀਆਂ ਕਿਸਾਨੀ ਮੰਗਾਂ ਹੈਗੀਆਂ ਨੇ, ਜਿਸ ਕਰਕੇ ਸ਼ੰਭੂ ਬਾਰਡਰ ਦੇ ਉੱਪਰ ਧਰਨਾ
ਜੋ ਗੁਰਦਾਸਪੁਰ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹਾਂਗੇ, ਤੁਹਾਨੂੰ ਇਹ ਪਤਾ ਹੀ ਹੈ, ਵੇਖੋ ਕਿੰਨਾ ਪਬਲਿਕ ਦਾ ਰੋਹ ਆ ਕੇਂਦਰ ਸਰਕਾਰ ਦੇ ਵਿਰੁੱਧ, ਪੂਰਾ ਰੋਹ ਆ। ਤੇ ਵੇਖੋ, ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾਂ ਰਾਜ ਹੁੰਦਾ ਨਾ, ਇੱਕ ਬੰਦਾ ਜਾਂਦਾ ਹੁੰਦਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ ਨਾ, ਉਹ ਗੱਫਿਆਂ ਤੇ ਗੱਫੇ ਤੋਰ ਕੇ ਕਰਦੇ ਸੀ। ਪਰ ਇੱਥੇ ਪੰਜਾਬ ਸਾਰਾ ਵਿਰੋਧੀ ਹੋ ਗਿਆ ਕੇਂਦਰ ਸਰਕਾਰ ਦਾ, ਪਰ ਉਹਨੂੰ ਇੱਕ ਮਾਸਾ ਫਰਕ ਨਹੀਂ ਹੈਗਾ। ਤੇ ਸਭ ਤੋਂ ਵੱਡੀ ਗੱਲ ਇਹ ਕਿ ਆਪਣੇ ਮੈਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਜਿਹੜੇ ਇਹ ਧਰਨਿਆਂ ਵਿੱਚ ਆਇਆ ਕਰੋ, ਤਾਂ ਕਿ ਫੇਰ ਹੀ ਜਿਹੜੀ ਸਾਨੂੰ ਜਿੱਤ ਪ੍ਰਾਪਤ ਹੋਣੀ ਆ। ਇਸ ਕਰਕੇ ਮੈਂ ਇਹ ਚੀਜ਼ ਆਪਣੇ ਕਿਸਾਨਾਂ ਨੂੰ ਵੀ ਆਹਨਾ ਵੀ ਵੱਧ ਤੋਂ ਵੱਧ ਹਿੱਸਾ ਇੱਥੇ ਪਾਇਆ ਕਰੋ।
ਭਾਜੀ, ਅੱਜ ਧਰਨਾ ਦਿੱਤਾ ਕਿਉਂ ਜਾ ਰਿਹਾ?
ਇਹ ਧਰਨਾ ਦਿੱਤਾ ਜਾ ਰਿਹਾ ਜੀ, ਵੇਖੋ, ਸਭ ਤੋਂ ਵੱਡੀ ਮੰਗ ਜਿਹੜੀ ਆ, ਸਾਡੇ ਜਿਹੜੇ ਸ਼ਹੀਦ ਹੋਏ ਆ ਸ਼ੁਭਕਰਨ ਸਿੰਘ, ਉਹਨਾਂ ਨੂੰ ਵੀ ਕੋਈ ਨਿਆਂ ਨਹੀਂ ਗਾ ਮਿਲਿਆ ਉਹਨਾਂ ਦਾ। ਉਹਨਾਂ ਨੂੰ ਵੀ ਅਸੀਂ ਚਾਹੁੰਦੇ ਹਾਂ, ਉਹਨਾਂ ਨੂੰ ਜਿਹੜੀ ਜਿਨ੍ਹਾਂ ਦੇ ਇਹਨਾਂ ਕੀਤੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਫਿਰ ਜਿਹੜੇ ਜੇਲ੍ਹਾਂ 'ਚ ਡੱਕੇ, ਉਹਨਾਂ ਦੀ ਵੀ ਰਿਹਾਈ ਹੋਣੀ ਚਾਹੀਦੀ ਆ। ਫਿਰ ਜਿਹੜੇ ਸਾਡੇ ਕਿਸਾਨ ਉੱਥੇ ਬਾਰਡਰ ਦੇ ਉੱਤੇ, ਉਹਨਾਂ ਨੂੰ ਬਿਜਲੀ ਦੇ ਪ੍ਰਬੰਧ ਜਿਹੜੇ ਚੰਗੇ ਨਹੀਂ ਕਰਕੇ ਤੇ ਕੱਟ ਦੁਬਾਰਾ ਦੁਬਾਰਾ ਕੱਟ ਲਾ ਰਹੇ, ਤਾਂ ਕਿ ਜੋ ਧਰਨਾ ਇੱਥੋਂ ਚੁੱਕਿਆ ਜਾਵੇ।
ਭਾਜੀ, ਕੀ ਮੰਗ ਕਰਦੇ ਜੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਅੱਜ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਸਾਡੀ ਕਾਲ ਵਾ, ਸਰਕਾਰਾਂ ਤੱਕ ਪਹੁੰਚਾਈ ਜਾਵੇ, ਤਾਂ ਜੋ ਉਹਨਾਂ ਨੂੰ ਇਹ ਚੀਜ਼ ਦਾ ਅਹਿਸਾਸ ਹੋਏ ਕਿ ਸਾਡੀ ਜਿਹੜੇ ਲੋਕ, ਪਬਲਿਕ ਜਿਹੜੀ ਆ, ਬਹੁਤ ਜ਼ਿਆਦਾ ਰੋਹ ਵਿੱਚ ਆ, ਤੇ ਤਾਂ ਜੋ ਸਾਡੀ ਜਿਹੜੀ ਫੇਰ ਹੀ ਮੰਗਾਂ ਪੂਰੀਆਂ ਹੋਣਗੀਆਂ।
ਮੈਂ ਇਹਨੂੰ ਲੈ ਕੇ ਕਹਿਣਾ ਚਾਹੁੰਦਾ ਜੀ, ਮੈਂ ਜਸਵਿੰਦਰ ਸਿੰਘ ਬਾਠ, ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ। ਤੇ ਅਸੀਂ 13 ਤਰੀਕ ਤੋਂ, ਜਦੋਂ ਤੋਂ ਸ਼ੰਭੂ ਮੋਰਚਾ ਲੱਗਿਆ, ਉਦੋਂ ਤੋਂ ਉੱਥੇ ਹਾਜ਼ਰੀ ਭਰ ਰਹੇ ਹਾਂ। ਸਾਡਾ ਉੱਥੇ ਬਕਾਇਦਾ ਜਿਹੜਾ ਟੈਂਟ ਦਫ਼ਤਰ, ਟਰਾਲੀਆਂ ਤੱਕ ਲੱਗੀਆਂ ਹੋਈਆਂ ਨੇ। ਤੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਆ, ਇਹ ਛੋਟੇ ਛੋਟੇ ਹਥਿਆਰਾਂ ਤੇ ਉਤਰ ਆਈ ਆ। ਸਰਕਾਰ ਨੂੰ ਕਿਸਾਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ। ਉੱਥੇ ਜਿਹੜੇ ਮੋਰਚੇ ਤੇ ਬੈਠੇ ਆ, ਉਹਨਾਂ ਨੂੰ ਪਰੇਸ਼ਾਨ ਕਰ ਰਹੀ ਆ ਸਰਕਾਰ, ਬਿਜਲੀ ਦੇ ਕੱਟ ਲਾ ਰਹੀ ਆ ਸਰਕਾਰ, ਜਿਹਦੀ ਮੇਨ ਜ਼ਰੂਰਤ ਹੈ ਹੁਣ ਗਰਮੀਆਂ ਦੇ ਵਿੱਚ। ਸਿਆਲ ਹੋਵੇ ਤੇ ਸਰ ਜਾਂਦਾ, ਗਰਮੀ ਦੇ ਵਿੱਚ ਨਹੀਂ ਸਰਦਾ। ਪਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ, ਜੇ ਤੁਸੀਂ ਨਾ ਵੀ ਬਿਜਲੀ ਦਓਗੇ ਨਾ, ਤੇ ਜ਼ਿਮੀਂਦਾਰਾਂ ਦੇ ਕੋਲ ਏਡੇ ਏਡੇ ਵੱਡੇ ਜਨਰੇਟਰ ਆ, ਜਿਹੜੇ ਤਿੰਨ ਤਿੰਨ ਮੋਟਰਾਂ ਚਲਾ ਦਿੰਦੇ ਆ, ਤੇ ਆਪਣੇ ਵਾਸਤੇ ਵੀ ਉੱਥੇ ਜਨਰੇਟਰ ਲੈ ਜਾਣਗੇ। ਤੇ ਇਦਾਂ ਸਰਕਾਰ ਜਿਹੜੀ ਆ ਨਾ ਕਰੇ। ਤੇ ਸੈਂਟਰ ਸਰਕਾਰ ਜਿਹੜੀ ਮੋਦੀ ਦੀ ਸਰਕਾਰ ਆ, ਉਹਨੂੰ ਅਸੀਂ ਖਾਸ ਕਰਕੇ ਇਹ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਤੁਸੀਂ ਜਿਹੜੇ ਲੀਡਰ ਇੱਥੇ ਭਾਜਪਾ ਦੇ ਖਿਲਾਰੇ ਆ ਚੋਣਾਂ ਦੇ ਵਿੱਚ, ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਜਿੰਨਾ ਚਿਰ ਸਾਡੇ ਕਿਸਾਨ ਭਰਾ ਜਿਹੜੇ ਉੱਥੇ ਲੀਡਰ ਨੇ, ਜਿਹੜੇ ਸਾਡੇ ਸੰਘਰਸ਼ੀ ਯੋਧੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ, ਚੁੱਕ ਕੇ ਹਰਿਆਣੇ ਵਾਲਿਆਂ ਨੂੰ ਪੰਜਾਬ ਦੇ ਵਿੱਚੋਂ ਫੜ ਕੇ ਜੇਲ੍ਹ ਦੇ ਵਿੱਚ ਡੱਕਿਆ। ਭਲਾ ਪੰਜਾਬ ਗੌਰਮੈਂਟ ਚਾਹੁੰਦੀ ਹੋਵੇ ਤੇ ਕਿੱਦਾਂ ਹਰਿਆਣੇ ਦੀ ਪੁਲਿਸ ਜਿਹੜੀ ਆ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਚੁੱਕ ਕੇ ਲਿਜਾ ਸਕਦੀ ਸੀ? ਅਸੀਂ ਸੈਂਟਰ ਨੂੰ ਤੇ ਪੰਜਾਬ ਸਰਕਾਰ ਦੋਵਾਂ ਨੂੰ, ਜਿਹੜੇ ਰਲ ਕੇ ਚੱਲ ਰਹੇ ਨੇ, ਉਹਨਾਂ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਬਾਜ ਆ ਜਾਓ, ਬਾਜ ਆ ਜਾਓ। ਜਿੱਥੇ ਅਸੀਂ ਭਾਜਪਾ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਉੱਥੇ ਅਸੀਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਬੰਦਿਆਂ ਵਾਂਗੂ ਸਿੱਧੇ ਹੋ ਜਾਓ।
ਔਰ ਅੱਜ ਕਿਸਾਨ ਧਰਨਾ ਕਿਉਂ ਦਿੱਤਾ ਜਾ ਰਿਹਾ?
ਗੁਰਪ੍ਰੀਤ ਸਿੰਘ ਛੀਨਾ, ਪ੍ਰਧਾਨ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਅੱਜ ਜੋ ਧਰਨਾ ਜਿਹੜਾ ਜਥੇਬੰਦੀਆਂ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਇਹਨਾਂ ਦੇ ਝੰਡੇ ਹੇਠ ਕੀਤਾ ਜਾ ਰਿਹਾ, ਇਹ ਜਿਹੜਾ ਪ੍ਰੋਟੈਸਟ ਆ, ਇਹ ਜੋ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਅੱਜ 56 ਦਿਨ ਹੋ ਗਏ ਆ ਤੇ ਜਿਹੜੀਆਂ ਸਰਕਾਰਾਂ ਵਾ ਇਹਨਾਂ ਨੇ ਉੱਥੇ ਬੱਤੀ ਲਾਈਟ ਜਿਹੜੀ ਆ ਉਹਨੂੰ ਵੀ ਕੱਟ ਲਾ ਲਾ ਕੇ 10-10 ਘੰਟੇ ਤੇ ਸਾਡਾ ਜਿਹੜਾ ਸਬਰ ਦਾ ਪਿਆਲਾ ਜਿਹੜਾ ਉਹ ਚੈੱਕ ਕਰ ਰਹੀ ਹੈ ਵੀ ਕਿੰਨਾ ਕੁ ਝੱਲ ਸਕਦੇ ਆ। ਪਰ ਅਸੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਆ ਵੀ ਇਦਾਂ ਦੇ ਹੱਥਕੰਡੇ ਵਰਤ ਕੇ ਅਸੀਂ ਡਰਨ ਵਾਲੇ ਨਹੀਂ। ਜੇ ਸਵਾ ਸਵਾ ਸਾਲ ਅਸੀਂ ਦਿੱਲੀ ਲੜਾਈ ਲੜ ਸਕਦੇ ਆ ਤੇ ਪੰਜਾਬ ਸਰਕਾਰ ਜੋ ਇਹਨੂੰ ਚਾਹੀਦਾ ਜਿਹੜੀਆਂ ਬੁਨਿਆਦੀ ਸਹੂਲਤਾਂ, ਸਾਡਾ ਉੱਥੇ 10 ਕਿਲੋਮੀਟਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਟਰਾਲੀਆਂ ਦਾ ਉੱਥੇ ਜਥੇ ਬੈਠੇ ਆ ਕੰਟੀਨਿਊ, ਤੇ ਇਹ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਵਰਤ ਕੇ ਇਹ ਵੀ ਬੀਜੇਪੀ ਸਰਕਾਰ ਵਾਂਗੂ ਇਹ ਵੀ ਹੱਥਕੰਡਿਆਂ ਦੇ ਉਤਰੀ ਆ ਤੇ ਅਸੀਂ ਵੀ ਇਹਨੂੰ ਕੰਨ ਖੋਲ੍ਹਣਾ ਚਾਹੁੰਦੇ ਆ ਤੇ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜੋ ਮੋਦੀ ਸਾਹਿਬ ਨੇ ਉੱਤੇ ਟੀਵੀ ਦੇ ਉੱਤੇ ਸਾਡੀਆਂ ਮੰਗਾਂ ਮੰਨੀਆਂ ਸੀ, ਉਹ ਵੀ ਹਾਲੇ ਤੱਕ ਲਾਗੂ ਨਹੀਂ ਕੀਤੀਆਂ, ਉਹ ਵੀ ਜਲਦੀ ਤੋਂ ਜਲਦੀ ਲਾਗੂ ਕੀਤੀ ਜਾਏ। ਤੇ ਜਿਹੜੀ 9 ਤਰੀਕ ਨੂੰ ਅਸੀਂ ਜਿਹੜੀ ਅੱਜ ਇਹਨੂੰ ਸੰਕੇਤਕ ਧਰਨੇ ਦਿੱਤੇ ਆ ਸਾਰੇ ਹੈੱਡਕੁਆਟਰਾਂ ਦੇ ਉੱਤੇ, ਤੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੇ ਸ਼ੰਭੂ ਬਾਰਡਰ ਤੇ ਅਸੀਂ ਬੈਠੇ ਆ ਉੱਥੇ ਸਾਰੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ, ਨਹੀਂ ਤੇ ਅਸੀਂ 9 ਤਰੀਕ ਨੂੰ ਗੱਡੀਆਂ ਦਾ, ਟ੍ਰੇਨਾਂ ਦਾ ਉੱਥੇ ਚੱਕਾ ਜਾਮ ਕਰਨਾ। ਸੋ ਫਿਰ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਸਾਡੇ ਵੱਲ ਧਿਆਨ ਦਿੱਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।